ਉਹਨੂੰ ਭੁੱਲ ਜਾਓ ਉਹ ਤਾਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਾ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਜਨਾਬ ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ ਪਹਿਲੀ ਹੋਈ ਵਿਧਾਨ ਸਭਾ 'ਚ ਰਾਜਾ ਬੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਹੈ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹਾਂ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਭਾਵੇਂ ਕਿੰਨਾ ਜਨਮ ਦਿਨ ਨਹੀਂ ਪਤਾ। ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ? ਇਹਨਾਂ ਨੂੰ ਤਾਂ ਆਪਦੇਆਂ ਦੇ ਪਤਾ ਹੈ। ਮੇਰਾ ਦਾਦਾ, ਮੇਰਾ ਚਾਚਾ, ਮੇਰਾ ਸਾਲਾ, ਮੇਰਾ ਭਤੀਜਾ, ਮੇਰਾ ਜੀਜਾ ਬਸ ਆਹੀ ਚੀ ਚੱਲ ਜਾਂਦੀ ਏ ਹੋਰ ਕੋਈ ਨਹੀਂ ਵੇ। ਔਰ ਉਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੀ। ਆ ਹੁਣ ਉਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਬ ਭਰ ਗਿਆ ਉਸ ਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾਰੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਨੇ ਆ ਉਦਮ ਸਿੰਘ ਨੂੰ ਵੀ ਮਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਪਾਸੇ ਤਾਂ ਖੜ੍ਹਜੋ ਦੋਜੀਆਂ ਵਾਲੇ ਮੋਟਰਸਾਈਕਲ ਵਾਂਗ ਜਿੱਧਰ ਮਰਜ਼ੀ ਟੇਢੇ ਕਰ ਦੋ ਉਧਰ ਹੀ ਖੜ੍ਹ ਜੰਨੇ ਹੋ ਔਰ ਦੂਜੇ ਕੱਲ ਪਰਸੋ ਹਮਾਇਤ ਕਰ ਰਹੇ ਸੀ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ ਕੈਪਟਨ ਮਰਿੰਦਰ ਚਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਜੀਠੀ ਨੂੰ ਜੇਲ੍ਹ ਚ ਕਰਕੇ। ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀ ਆ। ਅਧਿਕਾਰ ਤਾਂ ਉਹਨਾਂ ਦੇ ਹੀ ਐ 바ਸੀ ਤਾਂ ਪਸ਼ੂ ਆ ਪਤਾ। ਭੇਡਾਂ ਬੱਕਰੀਆਂ ਪੰਦਾ ਆਪਣੇ ਅਧਿਕਾਰ ਕੋਰਨੀ ਆਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਉਹਨਾਂ ਦੀ ਹਿਸਟਰੀ ਸੁਣ ਲਓ। ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਚੱਲ ਰਹੀ ਸੀ ਡਿਬੇਟ ਲਾਈਵ ਸੀ। ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ ਕਿ ਅੱਛਾ ਜੀ ਕਹਿੰਦੇ ਹੁਣੇ ਤੇਰਾ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਿੰਦਾ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਅਕਾਲੀ ਦਲ ਦਾ ਰਾਜ ਆ ਗਿਆ ਤਾਂ ਅਕਾਲੀ ਦਲ ਨਾਲ ਸੀ ਅੱਜ ਕੱਲ੍ਹ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਨਾ ਕਰੇ ਦੇਖੇ ਨਹੀਂ ਕਹਿੰਦੇ بڑا ਔਖਾ ਸਵਾਲ ਪਤਾ ਪਵਨਤਮਨ ਮੈਂ ਕੀ ਬੋਲਾਂ ਪਰੇ ਮੈਂ ਕਹਾਂ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਕਹੇ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਕੱਖ ਨਹੀਂ ਮੇਰੇ ਬੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਫਿਰ ਬੱਲੇ ਬੱਲੇ ਇਹ ਇਨਾਂ ਦੇ ਕਰਤਾਰ ਨੇ